ਬੜੇ ਨਾਲ ਨਹੀਂ ਪੁੱਛਦੇ।
ਹੂੰ।
ਨਹੀਂ ਪੁੱਛਦੇ ਆਤੀ।
ਕੀ?
ਨਹੀਂ ਪੁੱਛਦੇ।
ਹੈ ਘਰੇ ਕਿ ਹੈ ਨਹੀਂ?
ਬੱਬੂ, ਆ ਜਾ ਓਏ, ਸਾਈਕਲ ਹੀ ਚਲਾਈਏ, ਆ ਜਾ। ਕੀ ਚੱਚਰੇ ਓਏ ਓਰੇ ਚੱਚਰੀ।
ਕੀ?
ਉਹ ਦੀਦਾ।
ਹੈ?
ਦੀਦਾ ਔਰ ਚੱਡਾ।
ਮਾੜਾ ਪੁੱਛੀ ਆਂਟੀ ਨੂੰ।
ਆਤੀ ਆਤੀ ਆ ਕੁੰਡੀ ਜੀ ਘੁਮਾ ਦੇ, ਆ ਕੁੰਡੀ ਜੀ ਘੁਮਾਈ, ਆ ਕੁੰਡੀ ਜੀ ਘੁਮਾ ਦੇ ਇੱਧਰ ਨੂੰ। ਨਹੀਂ, ਮੈਂ ਖੋਲਦੀ। ਲੋਕ ਲੱਗਿਆ ਹੋਇਆ। ਚਾਬੀ ਆ ਦੋ ਦੇ।
ਆਂਟੀ ਕਿੱਥੇ ਗਏ ਨੇ ਤੈਨੂੰ ਐ ਪਤਾ?
ਨਾ, ਛੱਡ ਦੇ ਹੋਇਆ ਤੁਰ।
ਤੂੰ ਗ- ਤੂੰ ਗਲੀ 'ਚ ਤਾਂ ਖੇਡਦਾ ਫਿਰਦਾ ਸਵੇਰ ਦਾ।
ਮੈਂ ਤਾਂ ਜਲਦੀ ਉੱਥੇ ਭੱਜ ਗਈ।
ਤੂੰ ਨਿਗਾਹ ਰੱਖੀ ਨਹੀਂ?
ਹਾਂ।
ਤੂੰ ਤੂੰ ਨਿਗਾਹ ਨਹੀਂ ਰੱਖੀ ਵੀ ਆਂਟੀ ਕਿੱਧਰ ਭੱਗ ਗਏ?
ਪੂਰਾ ਤੇ ਉੱਠ।
ਹਾਂ, ਫੋਨ ਕਰਕੇ ਪੁੱਛ ਲੈਣਾ।
ਚੱਲ।
ਹਨਾ? ਹਾਂ, ਫੋਨ ਕਰਦਾ।
ਚੱਲ।
ਮੇਰੇ ਯਾਦ ਹੀ ਨਹੀਂ ਸੀਗਾ।
ਚੱਲ।
ਹਾਂ, ਫੋਨ ਕਰਦਾ।
ਤੂੰ
ਫੋਨ ਕਰ ਲੈਂਦੇ ਹਾਂ ਹਨਾ।